ਸਵਾਗਤ ਹੈ ਜੀ। ਅੱਜ ਅਸੀਂ ਪੰਚ ਪ੍ਰਧਾਨੀ ਸਿੱਖ ਧਰਮਕ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਜਹਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਹਾਂ। ਕਿ ਜੋ ਇਸ ਟਾਈਮ ਦੇ ਦਿੱਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਕਹੌਣ ਵਾਲੇ ਤੇ ਬਾਗੀ ਕਹੌਣ ਵਾਲੇ ਇਹਨਾਂ ਦੋਵਾਂ ਤਰਾਹ ਵੱਲੋਂ ਜਿਹੜਾ ਨਿਸ਼ਚਿਤ ਤੌਰ ਤੇ ਜੋ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਜੋ ਕੁਝ ਕੀਤਾ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਪਰੰਪਰਾ ਨੂੰ ਤੇ ਸਰਸੇ ਸਾਧ ਨੂੰ ਮਾਫੀ ਦੇਣ ਵਿੱਚ ਜੋ ਕੁਝ ਕੀਤਾ ਉਹ ਸਾਰਿਆਂ ਅਸੀਂ ਵੀ ਲੈ ਕੇ ਆਏ ਆਂ ਤੇ ਇਹਨਾਂ ਨੇ ਅੱਜ ਲਿਖਤੀ ਤੌਰ ਦੇ ਉੱਤੇ ਮੰਨ ਲਿਆ ਕਿ ਇਹ ਸਾਡੇ ਤੋਂ ਗਲਤੀਆਂ ਹੋਈਆਂ ਤੇ ਉਹ ਹੁਣ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਹੈ ਉਹਨਾਂ ਦੇ ਕੋਲ ਨਿਕੇਸ ਆ ਅਸੀਂ ਅੱਜ ਆਪਣੇ ਸਾਰੇ ਮੇਰੇ ਨਾਲ ਜਥੇਦਾਰ ਅਮਰਿਕ ਸਿੰਘ ਜੀ ਜੋ ਕੋ ਲੁਧਿਆਣੇ ਤੋਂ ਪੰਚਾਇਤ ਦੇ ਸੀ ਇਸੇ ਤਰ੍ਹਾਂ ਪੰਚ ਪ੍ਰਧਾਨੀ ਵੱਲੋਂ ਜਥੇਦਾਰ ਗੁਰਨੇਕ ਸਿੰਘ ਜੀ ਜਥੇਦਾਰ ਬਲਕਾਰ ਸਿੰਘ ਜੀ ਕਿ ਇਹ ਸਾਰੇ ਅਸੀਂ ਬਾਕੀ ਚੁੰਸ ਸਿੰਘ ਜੀ ਜਿਹੜੇ ਉਹ ਸਾਰੇ ਇਸ ਵਾਸਤੇ ਆਏ ਆ ਕਿ ਇਹਨਾਂ ਨੇ ਜਿਹੜੇ ਜੁਰਮ ਕੀਤੇ ਨੇ ਉਹ ਬਹੁਤ ਵੱਡੇ ਕੀਤੇ ਨੇ ਬੇਸ਼ੱਕ ਇਹ ਆ ਤੁਸੀਂ ਦੇਖੋ ਕਿ ਆ ਜਿਹੜੀ ਕਿਤਾਬ ਹੈ ਇਹ ਸਿੱਖ ਇਤਿਹਾਸ ਨਾਲ ਦੀ ਹਿੰਦੀ ਭਾਸ਼ਾ 'ਚ ਪਠਾਵਾ ਹੈ ਇਸ ਸ਼੍ਰੋਮਣੀ ਗੁਰਦੁਆਰਾ ਭਰਪੰਦਰ ਕਮੇਟੀ ਖੁਦ ਕਿਤਾਬ ਪਬਲਿਸ਼ ਕਰਦੀ ਹੈ ਇਹਦੇ 'ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਬਾਤਲ ਬਹੁਤ ਮਾੜੀ ਸ਼ਬਦਾਵਲੀ ਲਿਖ ਕੇ ਇੱਕ ਕਿਤਾਬ ਲਿਖੀ ਹੈ ਇਸੇ ਤਰ੍ਹਾਂ ਇੱਕ ਕਿਤਾਬ ਹੋਰ ਹੈ ਗੁਰਬਲਾਸ ਪਾਚਾਈ ਚੇਨੀ ਆਇਆ ਇਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇਤਿਹਾਸ ਨੇ ਟੁਰਲ ਮੋੜ ਤੇ ਲਿਖੀ ਹੈ ਇਸੇ ਤਰ੍ਹਾਂ ਆ ਗੁਰਮਤਿ ਪ੍ਰਕਾਸ਼ ਮੈਗਜ਼ੀਨ ਆ ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹੁੰਚਦਾ ਹੈ ਇੱਥੇ ਚ ਚਾਰੋਂ ਸਹਿਜ ਜਨਾਂ ਦੇ ਕੇਸਾਂ ਦੀ ਕਟਲ ਦੇ ਸਿਰਾਂ ਤੇ ਟੋਪੀਆਂ ਵਾਲੀਆਂ ਫੋਟੋਆਂ ਨੇ ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਵਿੱਚ ਜੋ ਕਿਤਾਬਾਂ ਬੱਚਿਆਂ ਨੂੰ ਪੜ੍ਹਾਇਆ ਗਈਆਂ 1997 ਤੋਂ ਲੈ ਕੇ 2017 ਤੱਕ ਉਹਨਾਂ ਦੇ ਵਿੱਚੋਂ ਕੁਝ ਚਾਟਰ ਖਤਾਂ ਲੇਕਿਨ ਅੱਜ ਤੱਕ ਵੀ ਉਹ ਕਿਤਾਬਾਂ ਜਿਹੜੀਆਂ ਪੜ੍ਹਾਇਆ ਜਾ ਰਹੀਆਂ ਨੇ ਅਸੀਂ ਇਹ ਬੇਨਤੀ ਕਰਨ ਵਾਸਤੇ ਆਏ ਆ ਕਿ ਪਿਛਲੇ ਚਾਹੇ ਤੰਦੂਸੀ ਗਰੀਤ ਤੋਨਾ ਚਾਹੇ ਮਸੰਦ ਸੰ ਚਾਹੇ ਉਸ ਤੋਂ ਬਾਅਦ ਮਸਾ ਰੰਗੜ ਆਇਆ ਮਹਾਂਤੰ ਰੈਣੂਕੇ ਆਏ ਉਹਨਾਂ ਨੇ ਬਹੁਤ ਮਾਰੇ ਕੋ ਕਰਮ ਕੀਤੇ ਸੀ ਲੇਕਿਨ ਉਹਨਾਂ ਨੇ ਕਿਸੇ ਨੇ ਵੀ ਕਿਸੇ ਵੀ ਦਸ ਗੁਰੂ ਸਾਹਿਬਾਨ ਵਿੱਚੋਂ ਕਿਸੇ ਵੀ ਗੁਰੂ ਸਾਹਿਬ ਦੇ ਖਿਲਾਫ ਕੋਈ ਅਪ ਸ਼ਬਦਾਵਲੀ ਲਿਖ ਕੇ ਕੋਈ ਕਿਤਾਬ ਨਹੀਂ ਲਿਖੀ ਸੋ ਇਹ ਤੇ ਸਾਰੇ ਹੱਦਾਂ ਨੇ ਟੱਪ ਗਏ ਔਰ ਇਹਦੇ ਸਬੰਧ ਵਿੱਚ ਜੋ ਇਹਨਾਂ ਨੇ ਸਰਸੇ ਸਾਧ ਨੂੰ ਮਾਫੀ ਦਿੱਤੀ ਉਹਦੇ ਸਬੰਧ ਦੇ ਵਿੱਚ ਆ ਲਿਖੀਆਂ ਚਿੱਠੀਆਂ ਜਿਹੜਿਆਂ ਨੇ ਉਹ ਵੀ ਸਾਡੇ ਕੋਲ ਨੇ ਜਿਹੜੇ ਇਸ਼ਤਿਹਾਰ ਦਿੱਤੇ ਉਹ ਵੀ ਸਾਡੇ ਕੋਲ ਨੇ ਇਹ ਅਸੀਂ ਸਾਰਾ ਇਹ ਲੈ ਕੇ ਤੇ ਇੱਥੇ ਅੱਜ ਮੇਜ ਚ ਹੋਈਆਂ ਜਹੇਦਾਰ ਨੂੰ ਇਹ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਇਹਨਾਂ ਲੋਕਾਂ ਨੂੰ ਜਿਹੜਾ ਪੰਥ ਵਿੱਚੋਂ ਖਾਰਜ ਕਰਨਾ ਚਾਹੀਦਾ ਹੈ ਇਹ ਜਿਨ੍ਹਾਂ ਨੇ ਹੁਣ ਤੱਕ ਜੜੀਆਂ ਉਹ ਸਿੱਖ ਇਤਿਹਾਸ ਦੀ ਗੁਰੂ ਇਤਿਹਾਸ ਦੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਪਰੰਪਰਾ ਨੂੰ ਜਿਹੜਾ ਇਹਨਾਂ ਨੇ ਮਲਿਆ ਮੇਟ ਕੀਤਾ ਤੇ ਇਹਨਾਂ ਨੂੰ ਕਿਤੇ ਇਹ ਨਾ ਹੋਵੇ ਵੀ ਮਾਫੀ ਨਾ ਦਿੱਤੀ ਜਾਵੇ ਇਸ ਵਾਸਤੇ ਸਿਰਸਾ ਸਾਹਿਬ ਬਾਗੀ ਕਾਲਿਆਂ ਨੂੰ ਸਮੀਰ ਬਾਦਲ ਸਿੰਘ ਸਾਹਿਬ ਨੇ ਕੱਢ ਦਿੱਤਾ ਪਾਰਟੀ ਉੱਤੇ ਕਿਵੇਂ ਦੇਖਦੇ ਨੇ ਉਹਨਾਂ ਦਾ ਪਾਰਟੀ ਦਾ ਮਸਲਾ ਅਸੀਂ ਤੇ ਕਹਿੰਨੇ ਆਂ ਕਿ ਇਹ ਸਾਰੀ ਹੁਣ ਮੈਂ ਬੇਨਤੀ ਕਰਾਂਗਾ ਕਿ ਜੈਦਰ ਅਮਰੀਕ ਸਿੰਘ ਜੀ ਜੋ ਕਿ ਲੁਧਿਆਣਾ ਜੈਦਰ ਅਮਰੀਕ ਸਿੰਘ ਜੀ ਨੇ ਲੁਧਿਆਣਾ ਤੋਂ ਕੀ ਗੱਲ ਕਰੀ ਤੁਸੀਂ ਤੁਸੀਂ ਕਹਿ ਰਹੇ ਹੋ ਨਾ ਕਿੰਨੂ ਕਿੰਨੂ ਬਾਹਰ ਕੱਢਣਾ ਚਾਹੀਦਾ ਵਾ ਅਸੀਂ ਇਹ ਗੱਲ ਕਹਿ ਰਹੇ ਆਂ ਕਿ ਜਿੰਨੇ ਵੀ ਜਿਹੜੇ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜੇ ਉਸ ਟਾਈਮ ਦੇ ਉੱਤੇ ਪੰਥ ਰਤਨ ਤੇ ਫਕਰੇ ਕੌਮ ਦੇ ਆਵਾਰ ਦਿੱਤੇ ਨੇ ਉਹ ਵਾਪਸ ਲੈ ਜਾਣ ਤੇ ਜਿੰਨੇ ਵੀ ਬਾਦਲ ਦੇ ਨਾਲ ਹੁਣ ਤੱਕ ਰਹੇ ਨੇ ਅੱਜ ਵੀ ਚਾਹੇ ਉਹ ਬਾਗੀਆਂ 'ਚ ਤੇ ਚਾਹੇ ਸੁਖਵੀਰ ਦੇ ਨਾਲ ਇਹਨਾਂ ਸਾਰਿਆਂ ਨੂੰ ਪੰਥ 'ਚੋਂ ਖਾਰਜ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਏਡੇ ਵੱਡੇ ਜੁਰਮ ਕੀਤੇ। ਇੱਕ ਨਾਂ ਥੋੜਾ ਕਿਸੇ ਮੈਂ ਤਾਂ ਸਾਰੇ ਕਹਿੰਦੇ ਨੇ ਕਿਰਤਾਰ ਸਾਹਿਬ ਲੰਬੇ ਸਮੇਂ ਤੋਂ ਤੁਸੀਂ ਇਹ ਇਤਿਹਾਸ ਦੇ ਨਾਲ ਛੇੜਛਾੜ ਵਾਲਾ ਮੁੱਦਾ ਲੈ ਕੇ ਚੱਲਦੇ ਤੇ ਅਜੇ ਤੱਕ ਕਾਰਵਾਈ ਤੱਕ ਨਹੀਂ ਹੋਈ ਕਿਸਦਾ ਦੇਖਦੇ ਹਸਤਾ ਨੂੰ ਜਾਂਦੇ ਨੇ। ਦੇਖੋ ਪਹਿਲਾਂ ਤਾਂ ਮੈਂ ਇਕੱਲਾ ਸੀ। ਕਿਹ ਮੁੱਦੇ ਠਾਈ। ਲੇਕਿਨ ਅੱਜ ਤੇ ਹੁਣ ਪੰਥ ਜਿਹੜਾ ਉਹ ਸਾਡੇ ਨਾਲ ਆ ਤੁਸੀਂ ਦੇਖ ਰਹੇ ਹੋ ਲੁਧਿਆਣੇ ਤੋਂ ਕੋਟਪੂਰੇ ਤੋਂ ਕਿਸੇ ਤਰ੍ਹਾਂ ਅਫਰੋਜਪੁਰ ਤੋਂ ਫਰੀਦਕੋਟ ਤੋਂ ਪੂਰੇ ਪੰਜਾਬ ਦੇ ਵਿੱਚੋਂ ਜੜੀਆਂ ਨੇ ਉਹ ਸਿੱਖ ਦੇ ਦੰਡ ਨਿਗਾ ਤੇ ਜਿਹੜੇ ਪੰਜ ਪ੍ਰਧਾਨੀਆਂ ਨਾਮਰ ਸ਼ਕਤੀਆਂ ਜੜੀਆਂ ਨੇ ਉਹ ਅੱਜ ਨਾਲ ਨੇ ਕਿ ਇਸ ਇਤਿਹਾਸ ਨੂੰ ਬਚਾਉਣਾ অতি ਜ਼ਰੂਰੀ ਹੈ ਤੇ ਇਸੇ ਕਰਕੇ ਹੁਣ ਮੌਕਾ ਹੈ ਤੇ ਜਿਹੜੇ ਅੱਜ ਪਹਿਲਾਂ ਤੇ ਇਹ ਮੰਨਦੇ ਨਹੀਂ ਸੀ ਕਿ ਅਸੀਂ ਇਹ ਕੀਤਾ ਹੁਣ ਇਹ ਤਾਂ ਮੰਨ ਗਏ ਨੇ ਨਾ ਲਿਖਤੀ ਤੌਰ ਤੇ ਮੰਨ ਗਏ ਆ ਕਿ ਇਹ ਸਾਡੇ ਤੋਂ ਕਸੂਰ ਹੋਏ ਤੇ ਸਾਨੂੰ ਮਾਫ਼ ਕੀਤਾ ਜਾਵੇ ਹੁਣ ਮਾਫ਼ੀਆਂ ਮੰਗਦੇ ਨੇ ਕੀ ਕਰਦੇ ਨੇ ਜਿਹੜੇ ਕਿਸ ਤਰ੍ਹਾਂ ਇਹ ਸਾਰਾ ਅਸੀਂ ਮਨ ਪੱਤਰ ਦਿੱਤਾ ਵਿੱਚ ਸਾਰਾ ਵਿਸਤਾਰ ਨਾਲ ਲਿਖਿਆ ਕਿ ਮੈਂ ਬੇਨਤੀ ਕਰਾਂਗਾ ਕਿ ਜੈ ਜੈਕਾਰ ਅਮਰਿਤ ਸਿੰਘ ਜੀ ਲੁਧਾਨੀ ਕੋ ਪਾ ਸੇਵਾ ਜਿਹੜੇ ਅਮਰ ਸੰਸਾਰ ਦੀ ਬਹੁਤ ਸੱਚੇ ਦਾ ਤਖਤ ਹੈ ਪਾਸ਼ਾ ਨੇ ਸੱਚ ਦਾ ਤਖਤ ਬਣਾਇਆ ਸੀ ਝੂਠੇ ਤਖਤਾਂ ਦੇ ਮੁਕਾਬਲੇ ਸੰਸਾਰ ਦੀ ਮਨੁੱਖਤਾ ਨੂੰ ਸੱਚ ਦਾ ਸੰਦੇਸ਼ ਲਈ ਭਲੇ ਦਾ ਸੰਦੇਸ਼ ਲਈ ਸੁਵਚੀ ਮਾਨਵਤਾ ਦੇ ਭਲੇ ਲਈ ਜੇ ਸਮੇਂ ਦੀਆਂ ਹਕੂਮਤਾਂ ਜ਼ੁਲਮ ਕਰਦੀਆਂ ਨੇ ਤੇ ਇਹ ਤਖਤ ਸਤਿਗੁਰ ਜੀ ਨੇ ਬਣਾਇਆ ਕਿ ਇੱਥੇ ਤੁਹਾਡਾ ਦੁੱਖ ਸੁੱਖ ਸੁਣਿਆ ਜਾਏਗਾ ਤੇ ਸੱਚ ਦਾ ਸੰਦੇਸ਼ ਜਾਏਗਾ ਆਪਾਂ ਸਾਰਿਆਂ ਨੂੰ ਪਤਾ ਹੈ ਕਾਫੀ ਸਮੇਂ ਤੋਂ ਜੋ ਇੱਕ ਧਿਰ ਹੈ ਉਹ ਸਮੇਂ ਦੀ ਹਕੂਮਤ ਜਿਹੜੀ ਸੀ ਉਹਨਾਂ ਕੋਲ ਹਕੂਮਤ ਆ ਗਈ ਹਕੂਮਤ ਦੇ ਨਸ਼ੇ ਵਿੱਚ ਜੋ ਇੱਥੇ ਸੱਚ ਦਾ ਸੰਦੇਸ਼ ਨਹੀਂ ਗਿਆ ਆਪਣੇ ਸਾਹਮਣੇ ਅਕਾਲ ਤਖਤ ਦੇ ਜਥੇਦਾਰਾਂ ਵੱਲੋਂ ਵੀ ਜੋ ਹੈ ਇਹ ਹਕੂਮਤ ਦੇ ਨਸ਼ੇ ਵਿੱਚ ਜੋ ਕਹਿੰਦੇ ਸੀ ਉਹ ਗੱਲਾਂ ਕੀਤੀਆਂ ਗਈਆਂ ਜੋ ਸੰਗਤ ਨੇ ਪ੍ਰਵਾਨ ਨਹੀਂ ਕੀਤੀਆਂ ਅੱਜ ਦਾ ਸਾਡਾ ਮੇਲ ਵਿਸ਼ਾ ਇਹ ਹੈ ਕਿ ਅੱਜ ਫੇਰ ਦੁਬਾਰਾ ਜੇ ਉਹ ਦੌਰ ਚੱਲਿਆ ਤੇ ਜੇ ਤੂੰ ਸੱਚ ਦੀ ਆਵਾਜ਼ ਆਏਗੀ ਤਾਂ ਸੰਗਤ ਪ੍ਰਵਾਨ ਕਰੇਗੀ ਅਸੀਂ ਇਹਨਾਂ ਨੂੰ ਸੁਚੇਤ ਕਰਨ ਆਏ ਆ ਤੇ ਨਾਲ ਤਾੜਨਾ ਕਰਨ ਵੀ ਆਏ ਆ ਕਿ ਜੋ ਪਹਿਲਾਂ ਜੋ ਇੱਥੇ ਉਸ ਹਕੂਮਤ ਦੇ ਨਸ਼ੇ ਵਿੱਚ ਗੱਲਾਂ ਕਹਾਈਆਂ ਗਈਆਂ ਜੇ ਅੱਜ ਦੇ ਜਥੇਦਾਰ ਵੀ ਉਹ ਗੱਲਾਂ ਮੰਨਣਗੇ ਤੇ ਸੰਗਤ ਕਦੇ ਵੀ ਪ੍ਰਮਾਨ ਨਹੀਂ ਕਰੇਗੀ ਕਿਉਂਕਿ ਸੰਗਤ ਸचेत ਹੋ ਚੁੱਕੀ ਹੈ ਸੰਗਤ ਨੂੰ ਪਤਾ ਲੱਗ ਗਿਆ ਹੈ ਇਹ ਤਖਤ ਦੀ ਕੀਮਤ ਦਾ ਵੀ ਪਤਾ ਹੈ ਉਹਨਾਂ ਦੇ ਕੋਸ਼ ਸੰਦੇਸ਼ਾਂ ਕਰਕੇ ਇਹ ਤਖਤ ਦੀ ਜੋ ਸਿੱਖਾਂ ਦੇ ਹਿਰਦੇ ਵrundਰੇ ਗਏ ਸਨ ਕਿਉਂਕਿ ਤਖਤ ਦੀ ਜੋ ਸਚਾਈ ਹੈ ਇੱਥੇ ਤੇ ਸੱਚ ਹੀ ਪ੍ਰਵਾਨ ਹੈ ਜੋ ਸ਼ੁੱਧ ਹਿਰਦੇ ਨਾਲ ਆਉਂਦਾ ਹੈ ਕੋਈ ਸੰਸਾਰ ਦੇ ਕੋਨੇ ਚ ਗਲਤੀ ਕਰਕੇ ਆਉਂਦਾ ਹੈ ਤੇ ਇੱਥੇ ਖਿਮਾ ਜਾਂਚਣਾ ਹੈ ਪਰ ਉਹਦਾ ਵਿਧੀ ਵਿਧਾਨ ਹੈ ਉਹ ਸਤਿਗੁਰਾਂ ਨੇ ਜੋ ਵਿਧਾਨ ਬਣਾਇਆ ਹੈ ਜੋ ਪ੍ਰਾਤਨ ਸਾਡਾ ਸੰਵਿਧਾਨ ਹੈ ਉਸ ਸੰਵਿਧਾਨ ਅਨੁਸਾਰ ਹੀ ਕਿਸੇ ਨੂੰ ਮਾਫੀ ਦਿੱਤੀ ਜਾ ਸਕਦੀ ਹੈ ਉਹ ਸੰਵਿਧਾਨ ਤੋਂ ਛੁੱਟ ਕੇ ਤੁਹਾਨੂੰ ਪਤਾ ਹੈ ਕਿ ਜਿਹੜਾ ਜਿਹੜੇ ਬੰਦਿਆਂ ਨੇ ਇੱਕ ਕਰਮ ਪਾਪ ਕੀਤੇ ਨੇ ਉਹਦੀ ਸਜ਼ਾ ਮਿਲੀ ਹੈ ਮਾਫੀ ਨਹੀਂ ਮਿਲੀ ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿਉਂਕਿ ਸੰਗਤ ਸਮੁੱਚੀ ਸਿੱਖ ਕੌਮ ਇਹ ਚਾਹੁੰਦੀ ਹੈ ਕਿ ਅਕਾਲ ਤਖਤ ਦਾ ਮਾਨ ਮਰਿਆਦਾ ਇਹਨੂੰ ਬਹਾਲ ਕੀਤੀ ਜਾਵੇ ਕਿਉਂਕਿ ਸੰਗਤ ਇਸ ਨੂੰ ਸੱਚ ਦਾ ਉਦੇਸ਼ੀ ਸੁਣਨਾ ਚਾਹਦੀ ਹੈ ਜੇ ਕਿਸੇ ਵੀ ਧੜ ਧੜੇ ਦੇ ਇੱਕ ਧੜੇ ਦੇ ਨਾਂ ਦੇ ਉੱਤੇ ਅਸੀਂ ਕੋਈ ਫੈਸਲਾ ਕਰਾਂਗੇ ਤੇ ਸੰਗਤ ਗੁਰੂ ਰੂਪ ਹੈ ਉਹ ਪ੍ਰਵਾਨ ਨਹੀਂ ਕਰਦੀ ਇਸ ਕਰਕੇ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤਖਤ ਦੀ ਮਾਨ ਬਰਾਦ ਬਹਾਲ ਕਰਨੀ ਚਾਹੀਦੀ ਹੈ ਪਿੱਛੇ ਜੋ ਵੀ ਗਲਤੀਆਂ ਹੋਈਆਂ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਜਾਵੇ ਕਿਉਂਕਿ ਸੰਗਤ ਉਹ ਗਲਤੀਆਂ ਹੁਣ ਪਰਵਾਨ ਨਹੀਂ ਕਰਦੀ ਨਾ ਹੀ ਉਹ ਪਰਵਾਨ ਕਰੇਗੀ ਗੁਰੂ ਸਾਹਿਬ ਦਾ ਤਖਤ ਹੈ ਤੇ ਸੱਚ ਦਾ ਸੰਦੇਸ਼ ਹੈ ਤੂੰ ਜਾਣਾ ਚਾਹੀਦਾ ਹੈ ਸਮੁੱਚੀ ਮੁਲਖ ਦਾ ਦਾ ਭਲਾ ਤਾਂ ਹੀ ਹੋ ਸਕਦਾ ਹੈ ਜੇ ਇੱਥੇ ਸੱਚ ਦਾ ਸੰਦੇਸ਼ ਸਮੁੱਚੀ ਮੁਲਖ ਤਾਲੀ ਜਾਵੇਗਾ ਸਮੇਂ ਦੀਆਂ ਕੌਮ ਤਾਂ ਆਉਂਦੀਆਂ ਨੇ ਠੀਕ ਹੈ ਕਿ ਪਹਿਲਾਂ ਵੀ ਆਈਆਂ ਪਹਿਲਾਂ ਵੀ ਦੌਰ ਚੱਲੇ ਉਹਨਾਂ ਨੇ ਆਪਣੇ ਅਧੀਨ ਕਰਨ ਦੀ ਕੋਸ਼ਿਸ਼ ਕੀਤੀ ਅੱਜ ਵੀ ਉਹ ਕਰ ਰਹੀਆਂ ਨੇ ਪਰ ਸਮੇ ਦੀ ਹਕੂਮਤ ਕੋਲ ਸੱਚ ਨਹੀਂ ਹੈਗਾ ਉਹਨਾਂ ਨੇ ਜ਼ੁਲਮ ਕੀਤੇ ਨੇ ਉਹਨਾਂ ਨੇ ਪਾਪ ਕਰਨੇ ਨੇ ਸਤਗੁਰ ਜੋਹਾਨ ਬਖਸ਼ੇਂਦ ਨੇ ਇੱਥੇ ਜੋ ਹੈ ਸੰਦੇਸ਼ ਸੱਚ ਦਾ ਜਾਂਦਾ ਤੇ ਸੱਚ ਦਾ ਹੀ ਹੋਕਾ ਦੇਣਾ ਚਾਹੀਦਾ ਹੈ ਤਾਂ ਹੀ ਸੰਗਤ ਪ੍ਰਵਾਨ ਕਰੇਗੀ ਵਾਹਿਗੁਰਜੀ ਕਾ ਖਾਲਸਾ ਦੂਜੀ ਬੇਨਤੀ ਜਿਹੜੀ ਇਹ ਹੈ ਕਿ ਜੋ ਕਿਤਾਬ 'ਚ ਛਪੇ ਨੇ ਸਾਡੇ ਦੁੱਖ ਦੀ ਗੱਲ ਇਹ ਹੈ ਕਿ ਉਹ ਸ਼ਰਮਣੀ ਕਮੇਟੀ ਪ੍ਰਕਾਸ਼ਿਤ ਕਰਦੀ ਹੈ ਉਹ ਮੋਰ ਛਾਪੇਟ ਛਪੇ ਨੇ ਜਿਨ੍ਹਾਂ ਚ ਗੁਰੂ ਸਾਹਿਬ ਦੇ ਨਾਂ ਦੇ ਕੋਰ ਬੇਅਦਬੀਆਂ ਕੀਤੀਆਂ ਨੇ ਕੋਰ ਪਾਪ ਕੀਤੇ ਨੇ ਉਹਨਾਂ ਦੇ ਉੱਤੇ ਜੋ ਊਲ ਜਲੂਲ ਸ਼ਬਦ ਲਿਖੇ ਨੇ ਉਹ ਸ਼ਰੋਮਣੀ ਕਮੇਟੀ ਦਾ ਫਰਜ਼ ਬਣਦਾ ਉਹਨਾਂ ਕਰਤਾਰਾਂ ਨੂੰ ਆਪਣੇ ਅਧੀਨ ਲੈ ਕੇ ਤੇ ਇੱਥੇ ਹੀ ਉਹਨਾਂ ਦੀ ਸਲਾਈ ਕਰਕੇ ਤੇ ਉਹਨਾਂ ਦੇ ਐਕਸ਼ਨ ਲਵੇ ਨਹੀਂ ਤੇ ਸੰਗਤ ਐਕਸ਼ਨ ਲਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ